तुम जियो हजारों साल, ये मेरी है आरज़ू। Happy birthday to you, happy birthday to you. ये गाए बार बार दिल ये आए, बार बार दिल ये गाए, ओ तुम जियो हजारों साल, ये मेरी है आरज़ू। Happy birthday to you, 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 happy birthday to you.
ਚਲੋ ਜੀ।
बैठे हुए हैं वो खड़े हो जाएं।
ਵਾਹ ਵਾਹ ਵਾਹ, ਹਾਂ, ਜੈ ਜੈਕਾਰ, ਜੈ ਜੈਕਾਰ।
जोड़कर बेनती है कि बाबा की आरती में भी जो खड़े हो जाए। साईं बाबा की, बोलिए सदगुरु साईनाथ महाराज की, शिरडी के राजा की।
साईं बाबा जया मन जैसा भाव तैसा अनुभव, गावती राजाए ऐसी तुसी बाब, तुसी बाब, आरती साईं बाबा गया अवतारी जाला से स्वामी दत्ता।
ਜੀ ਗਗਨ ਮਹਾਜਨ ਜੀ, ਅੱਜ ਜੋ ਹੋਲੀਆਂ ਦੇ ਦੌਰਾਨ ਤੁਹਾਡੇ ਵੱਲੋਂ ਧਾਰਮਿਕ ਸਮਾਗਮ ਕਰਵਾਇਆ ਗਿਆ ਔਰ ਵੱਡੀ ਗਿਣਤੀ 'ਚ ਸ਼ਹਿਰ ਵਾਸੀ ਔਰ ਸ਼ਰਧਾਲੂ ਪਹੁੰਚੇ ਆ, ਕੀ ਕਹਿਣਾ ਚਾਹੋਗੇ?
ਪਹਿਲੀ ਗੱਲ ਤੇ ਪੰਡਤ ਜੀ ਤੁਹਾਡੀ ਬਹੁਤ ਵਧੀਆ ਕਿ ਕਰਵਾਇਆ ਗਿਆ, ਬਿਲਕੁਲ ਠੀਕ ਗੱਲ ਜੇ। ਇਹ ਸਾਈਂ ਨੇ ਕਰਵਾਇਆ ਜੇ ਤੇ ਸਾਈਂ ਦੇ ਮੌਜਾਂ ਲੈਂਦੇ ਪਏ ਜੇ। ਬਹੁਤ ਪਿਆਰਾ ਅੱਜ ਇੱਕ ਸਾਈਂ ਦੁਆਰਾ ਇੱਕ ਪ੍ਰੋਗਰਾਮ ਲਿਖਿਆ ਗਿਆ ਤੇ ਜਿਹੜਾ ਉਹਨੇ ਸਾਨੂੰ ਚੁਣਿਆ ਕਰਨ ਵਾਸਤੇ ਤੇ ਅਸੀਂ ਉਹਦੇ ਚੁਣਾਵੀ ਬਣੇ ਤੇ ਅਸੀਂ ਅੱਜ ਇਹਦਾ ਪ੍ਰੋਗਰਾਮ ਕਰਵਾਇਆ। ਇਹ ਮੰਡੀ ਵਿੱਚ ਗੁਰੂ ਨਾਨਕ ਫਰਨੀਚਰ ਵਾਲੀ ਗਲੀ 'ਚ ਫੰਕਸ਼ਨ ਹੋਇਆ। ਇਹ ਹੋਲੀ ਦੇ ਉਪਲਕਸ਼ 'ਚ ਵੀ ਹੋਇਆ, ਇਹ ਮੇਰੇ ਦੋਸਤ ਡਾਕਟਰ ਵਰਿੰਦਰ ਮੋਹਨ ਦੇ ਜਨਮ ਦਿਨ ਦੇ ਉਪਲਕਸ਼ 'ਚ ਵੀ ਹੋਇਆ, ਇਹ ਭਾਵਨਾਵਾਂ ਦੇ ਉਪਲਕਸ਼ 'ਚ ਵੀ ਹੋਇਆ, ਇਹ ਸਾਈਂ ਦੀ ਕਿਰਪਾ ਨਾਲ ਵੀ ਹੋਇਆ ਇਹਦਾ। ਪਰ ਇੱਕ ਗੱਲ ਹੈਗੀ ਆ ਕਿ ਜਦੋਂ ਬਾਬਾ ਦਾ ਫੰਕਸ਼ਨ ਹੁੰਦਾ, ਉਹ ਪਹਿਲਾਂ ਨਾ ਤਰਸਾ ਦਿੰਦੇ ਆ ਕਿ ਬਈ ਅ, ਪਤਾ ਨਹੀਂ ਮੇ- ਮਨ 'ਚ ਇੱਕ ਸਵੇਰ ਤੋਂ ਹੀ ਭਾਵ ਲੱਗ ਰਹਿੰਦਾ ਵੀ ਫੰਕਸ਼ਨ ਚੱਲਣਾ ਕਿਸ ਤਰ੍ਹਾਂ ਚੱਲੇਗਾ, ਕਿਸ ਤਰ੍ਹਾਂ ਹੋਏਗਾ। ਤੇ ਹਰ ਵੇਲੇ ਉਹਦੇ ਮਨ ਦੇ ਵਿੱਚ ਬਸ ਮਨ 'ਚ ਇੱਕੋ ਚੀਜ਼ ਭਾਵ ਚੱਲਦਾ ਰਹਿੰਦਾ ਕਿ ਬਾਬਾ ਤੂੰ ਹੀ ਕਰਨਾ, ਅਸੀਂ ਤੇ ਸਾਡਾ ਤੇ ਫੰਕਸ਼ਨ ਵੀ ਹੈ ਨਹੀਂ। ਅੱਜ ਇਹ ਨਟਖਟ ਭਾਵ ਹੈ, ਸਾਡਾ ਤੇ ਫੰਕਸ਼ਨ ਵੀ ਹੈ ਨਹੀਂ, ਫੰਕਸ਼ਨ ਵੀ ਤੇਰਾ, ਮਨਾਣਾ ਵੀ ਤੈਨੂੰ, ਤੇ ਮ- ਤੂੰ ਅੱਜ ਤੇਰਾ ਮਨਾ ਗਿਆ ਤੇ ਸਾਡਾ ਮੰਨਿਆ ਗਿਆ। ਪਰ ਇੱਕ ਗੱਲ ਹੈਗੀ ਆ, ਬਾਬਾ ਦਾ ਫੰਕਸ਼ਨ ਅਸੀਂ ਉਲੀਕਦੇ ਜ਼ਰੂਰ ਆ, ਬਾਬਾ ਕਰਵਾਉਂਦੇ ਜ਼ਰੂਰ ਆ, ਪਰ ਜਿੰਨਾ ਅਸੀਂ ਮਜ਼ਾ ਲੈਂਦੇ ਆ ਨਾ ਪੰਡਤ ਜੀ, ਦੇਖੋ, ਇਹ ਤੇ ਦੁਨਿਆਵੀ ਗੱਲਾਂ ਹੋਣੀਆਂ ਕਿ ਕੀ ਤਰ੍ਹਾਂ ਹੋਇਆ ਤੇ ਕੀ ਹੋ ਸਕਦਾ, ਪਰ ਮੈਂ ਤੇ ਸਾਈਂ ਦੀਆਂ ਗੱਲਾਂ ਕਰਨ ਵਾਲਾ ਜੀ ਕਿ ਜੋ ਉਹਨੇ ਕਰਵਾਤਾ ਨਾ, ਜਦੋਂ ਉਹਦਾ ਜਿਹੜਾ ਆਨੰਦ ਦੇ ਦਿੰਦਾ ਨਾ ਜੀ, ਉਹ ਜਿਹੜਾ ਆਨੰਦ ਭਾਵ ਲੈਂਦੇ ਆ, ਜਿਹੜਾ ਨੱਚਣਾ, ਜਿਹੜਾ ਗਾਣਾ, ਜਿਹੜਾ ਬਚਪਨ ਚ ਆ ਜਾਣਾ ਤੇ ਜਿਹੜੀ ਆਜ਼ਾਦੀ ਲੈ ਲੈਣੀ ਤੇ ਜਿਹੜੀ ਉਹਦੇ ਨਾਲ ਇੱਕ ਸੁੱਤ ਲੱਗ ਜਾਣੀ, ਮੈਂ ਕਹਿੰਦਾ ਜੀ ਪਤਾ ਨਹੀਂ ਉਹ ਕਿਹੜੀ ਕਿਰਪਾ ਹੋਈ ਦੀ ਉਹਦੇ ਤੇ ਕਿ ਜਿਹੜੀ ਉਹ ਸੁੱਤ ਲਾਂਦਾ ਤੇ ਅਸੀਂ ਉਹਦਾ ਲੁਤਫ ਲੈਂਦੇ ਆ। ਤੇ ਜੇਕਰ ਆਉਂਦੇ ਲੁਤਫ ਮੇਰਾ ਸਾਈਂ ਮੈਨੂੰ ਦਿੰਦਾ ਰਹੇ, ਇਹ ਮੇਰਾ ਸ਼ਹਿਰ ਮੇਰੇ ਨਾਲ ਆਂਦਾ ਰਹੇ, ਨੱਚਦਾ ਰਹੇ, ਗਾਉਂਦਾ ਰਹੇ, ਤੇ ਮੈਂ ਕਹਿੰਦਾ ਬਾਈ ਜੀ ਸਭ ਕੁਝ ਜਿੰਦ ਜਾਨ ਹੈਗੀ ਜੇ ਸਾਈਂ। ਅੱਜ ਮੇਰਾ ਭਰਾ ਪਤਾ ਨਹੀਂ ਕਿਹੜੇ ਜਨਮਾਂ ਦਾ ਵਿਛੜੇ ਦਾ ਮਿਲ ਗਿਆ, ਹਾਂਜੀ, ਉਹਦਾ ਜਨਮ ਦਿਨ ਕਿੱਥੇ ਹੋਣਾ ਸੀ, ਹਾਂਜੀ, ਮਨਾਉਂਦਾ ਇੱਥੇ ਪਿਆ, ਹਾਂਜੀ। ਉਹ ਇਹ ਜਿਹੜੇ ਆ ਨਾ ਜੀ, ਦੇਖੋ, ਇਹ ਮੈਂ ਤੇ ਇੱਕੋ ਗੱਲ ਕਰਾਂਗਾ ਕਿ ਮੈਂ ਆਪਣੇ ਆਪ ਨੂੰ ਸਾਈਂ ਨੂੰ ਸੌਂਪਿਆ ਪਿਆ, ਜੋ ਕਰਾਂਦਾ ਸਾਈਂ ਕਰਾਂਦਾ, ਜੋ ਕਰਦਾ ਸਾਈਂ ਕਰਦਾ, ਸਾਡਾ ਬਸ ਨਾਂ ਹੀ ਲੱਗਦਾ ਜੀ। ਜੈ ਸਾਈਂ ਰਾਮ। ਹਾਂਜੀ, ਬਹਿਲ ਸਾਹਿਬ ਸਾਡੇ ਵੱਡੇ ਭਰਾ, ਬਹਿਲ ਸਾਹਿਬ ਇੱਕੋ ਸ਼ਖਸੀਅਤ ਜਿਨ੍ਹਾਂ ਦਾ ਮੈਂ ਮੁਰੀਦ ਇਸ ਕਰਕੇ ਹਾਂ ਕਿ ਬੜੇ ਉੱਚੇ ਮਿਆਰ ਦੇ ਮਾਲਕ ਹੈ। ਜਦੋਂ ਵੀ ਉਹ ਗੱਲ ਕਰਦੇ ਆ ਇੱਕੋ ਹੀ ਗੱਲ ਕਰਦੇ ਆ ਕਿ ਬਈ ਭਲੇ ਦੀ ਗੱਲ ਹੋਏ, ਦੁਨੀਆ ਦਾ ਜਿੱਥੇ ਰੁੱਖ ਸਿੱਧਾ ਹੋ ਸਕਦਾ, ਜਿੱਥੇ ਕਿਸੇ ਦੇ ਕੰਮ ਸਿੱਧੇ ਹੋ ਸਕਦੇ ਆ, ਜਿੱਥੇ ਜਨਤਾ ਦਾ ਭਲਾ ਹੋ ਸਕਦਾ, ਜੋ ਚੀਜ਼ ਉਹਨਾਂ ਨੂੰ ਵੇਖ ਜਾਂਦੀ ਹੈ ਨਾ। ਤੁਸੀਂ ਦੇਖੋ ਇਹ ਫੰਕਸ਼ਨ ਵਿੱਚ ਹੁਣ ਬਹਿਲ ਸਾਹਿਬ ਦੀ ਨਾਂ ਲੈ ਲਿਆ, ਮੈਨੂੰ ਯਾਦ ਨਹੀਂ ਰਿਹਾ ਕਿਉਂਕਿ ਮੈਂ ਸਾਈਂ ਦੇ ਵਿੱਚ ਡੁੱਬਿਆ ਪਿਆ ਸੀ, ਪਰ ਮੈਂ ਉਹਨਾਂ ਦੀ ਤਾਰੀਫ ਕਰਾਂਗਾ। ਸ਼ਹਿਰ ਵਧਾਇਆ ਗਿਆ, ਉਹ ਸ੍ਰਿਸ਼ਟੀ ਦਾ ਨਿਯਮ ਹੈ ਕਿ ਸ਼ਹਿਰ ਵਧਿਆ ਫੁੱਲਿਆ, ਉਹ ਸਰਹੱਦਾਂ ਤੋਂ ਬਾਹਰ ਵੀ ਗਿਆ। ਮੈਂ ਉਹਦੀ ਉਹਨਾਂ ਦੀ ਤਾਰੀਫ ਹੈ ਇਸ ਵੇਲੇ ਕਿਉਂਕਿ ਰਾਜਨੀਤਿਕ ਫੰਕਸ਼ਨ ਨਹੀਂ ਹੈ, ਪਰ ਮੈਂ ਉਹਨਾਂ ਦੀ ਤਾਰੀਫ ਨਾ ਸੋਚਦਾ ਰਹਿੰਦਾ ਕਿ ਇਹ ਇੱਕ ਬੰਦਾ ਦੇਖੋ ਜਦੋਂ ਸ਼ਹਿਰ ਫੈਲਦਾ ਹੈ ਸਾਰਿਆਂ ਨੂੰ ਵੇਖਦਾ ਕਿ ਸ਼ਹਿਰ ਫੈਲਦਾ ਪਿਆ। ਅੱਛਾ, ਹਰ ਸ਼ਹਿਰ ਦਾ ਇੱਕ ਗੰਦਾ ਨਾਲਾ ਜ਼ਰੂਰ ਹੁੰਦਾ, ਠੀਕ ਹੈ ਜੀ, ਜਿੱਥੋਂ ਜਿੱਥੇ ਇੱਕ ਹੋਰ ਮੌਸਮ ਹੋ ਜਾਂਦਾ। ਅੱਛਾ, ਮੈਂ ਜਦੋਂ ਉਹਨੇ ਤਾਰੀਫ ਮੈਂ ਕਰਨਾ ਚਾਹੁੰਦਾ ਕਿ ਜਿਹੜੇ ਸ਼ਹਿਰ ਨੂੰ ਫੈਲਾਉਣ ਵਿੱਚ ਪੁੱਡਾ ਵੀ ਆਏਗੀ, ਸਭ ਕੁਝ ਆਏਗਾ, ਪ੍ਰਾਈਵੇਟ ਬਿਜ਼ਨਸ ਵੀ ਆਇਆ, ਪਰ ਜਿਹੜੀ ਉਹਨਾਂ ਦੀ ਸੋਚ ਸੀ, ਮੈਨੂੰ ਅੱਜ ਵੀ ਯਾਦ ਆ ਉਹ ਦਿਨ, ਉਹ ਸ਼ਾਮ, ਮੈਨੂੰ ਕਹਿੰਦੇ ਕਿ ਕੱਲ ਨਾ ਗਗਨ ਜੀ ਆਇਓ ਜ਼ਰੂਰ। ਤੇ ਮੈਂ ਕਿਹਾ ਵੀ ਕੋਈ ਕੰਮ ਹੋਣਾ ਕੋਈ। ਅੱਛਾ, ਮੈਨੂੰ ਇਸ ਤਰ੍ਹਾਂ ਦਾ ਨਹੀਂ ਲੱਗਾ ਜਿਸ ਤਰ੍ਹਾਂ ਉਹ ਇਸ ਤਰ੍ਹਾਂ ਕਹਿਣਾ ਚਾਹੁੰਦੇ ਹੋਣਗੇ ਕੱਲ ਮੈਂ ਕੁਝ ਕਰ ਦੇਣਾ, ਕੱਲ ਕੋਈ ਸਰਪ੍ਰਾਈਜ਼ ਹੈ। ਅੱਛਾ, ਤੇ ਮੈਂ ਉਹ ਵੇਖਿਆ ਨਹੀਂ, ਸੁਣਿਆ ਨਹੀਂ, ਬਾਅਦ ਚ ਮੈਂ ਸੋਚਿਆ ਮੈਂ ਸਵੇਰੇ ਜਾਵਾਂਗਾ, ਬਟ ਜਦੋਂ ਮੈਂ ਸਵੇਰੇ ਉਹਨਾਂ ਨੇ ਸ਼ਾਮ ਤੱਕ ਹੀ ਸਰਪ੍ਰਾਈਜ਼ ਜਿਹੜਾ ਨਾ ਖੋਲਿਆ ਨਹੀਂ, ਪਰ ਜਦੋਂ ਉਹਨਾਂ ਨੇ ਖੋਲਿਆ ਤੇ ਜਦੋਂ ਚੀਜ਼ ਵੇਖੀ ਤੇ ਉਹ ਚੀਜ਼ ਵੇਖੀ ਕਿ ਇੰਨਾ ਜ਼ਿਆਦਾ ਇਲਾਕੇ ਦੇ ਨਿਵਾਸੀ ਜਿਹੜੇ ਆ ਉਹ ਅੱਛੀ ਜ਼ਿੰਦਗੀ ਜੀ ਪਾਣਗੇ, ਉੱਥੋਂ ਗੰਦਗੀ ਦੂਰ ਹੋ ਜਾਏਗੀ, ਸਾਈਡਾਂ ਦੀ ਬਾਉਂਡਰੀ ਬਣ ਜਾਏਗੀ, ਸੈਰ ਕਰਨ ਦੇ ਕਾਬਲ ਇਲਾਕਾ ਹੋ ਜਾਊਗਾ। ਦੇਖੋ, ਮੈਂ ਤੇ ਇੱਕ ਗੱਲ ਕਰਦਾ ਜੀ, ਦੇਖੋ ਰਾਜਨੀਤੀ ਜਿਹੜੀ ਹੈ ਨਾ ਉਹ ਲੋਕਾਂ ਦੇ ਭਲੇ ਵਾਸਤੇ ਬਣੀ ਪਈ ਹੈ, ਲੋਕਾਂ ਨੂੰ ਸਹੀ ਜ਼ਿੰਦਗੀ ਦੇਣ ਵਾਸਤੇ ਬਣੀ ਪਈ ਹੈ, ਲੋਕਾਂ ਵਾਸਤੇ ਆਰਾਮਦਾਇਕ ਜ਼ਿੰਦਗੀ ਹੋ ਸਕੇ ਉਹ ਬਣੀ ਪਈ ਹੈ। ਮੈਂ ਸ਼ੁਰੂ ਤੋਂ ਉਹਨਾਂ ਦਾ ਮੁਰੀਦ ਹਾਂ, ਬਹੁਤ ਪੁਰਾਣਾ ਮੁਰੀਦ ਹਾਂ। ਮੇਰੀ ਸ਼ਾਇਦ ਮੇਰੇ ਚਾਚਾ ਜੀ ਮੇਰੇ ਤੋਂ ਪਹਿਲਾਂ ਉਹਨਾਂ ਦੇ ਮੁਰੀਦ ਸੀ, ਉਸ ਤੋਂ ਬਾਅਦ ਮੈਂ ਉਹਨਾਂ ਕੋਲ ਸਿੱਖਿਆ, ਫਿਰ ਮੈਂ ਮੁਰੀਦ ਸੀ। ਪਰ ਇੱਕ ਗੱਲ ਬੜੀ ਪੱਕੀ ਹੈ ਤਾਰੀਫੇ ਕਾਬਿਲ। ਇੱਕ ਉਹ ਅਲਫਾਜ਼ ਜੇ ਚੱਲਦੇ ਹੁੰਦੇ ਸੀ ਨਾ ਕਿ ਸੱਚਾ ਸੁੱਚਾ ਨੇਤਾ, ਸੁਣੋ, ਉਹ ਇੱਕ ਤਕ- ਤ- ਉਹ ਤਕਲੀਆ ਕਲਾਮ ਹੁੰਦਾ ਰਿਹਾ ਕਿ ਸੱਚਾ ਸੁੱਚਾ ਨੇਤਾ, ਪਰ ਲੱਭਣਾ ਔਖਾ ਹੋ ਗਿਆ ਸੀ, ਠੀਕ ਹੈ ਜੀ। ਪਰ ਮੈਂ ਜਦੋਂ ਬਹਿਲ ਸਾਹਿਬ ਦੀ ਗੱਲ ਕਰਦੇ ਆ, ਦੇਖੋ ਬਹਿਲ ਸਾਹਿਬ ਨੂੰ ਅਸੀਂ ਬੁਲਾਈਏ, ਉਹ ਸਾਨੂੰ ਪਿਆਰ ਬੱਚਿਆਂ ਵਾਂਗ ਕਰਦੇ, ਉਹ ਜ਼ਰੂਰ ਆਣਗੇ, ਉਹ ਗੱਲ ਵੱਖਰੀ ਹੈ, ਉਹ ਦੁਨੀਆ ਵੀ ਬੁਲਾਉਂਦੀ ਹੈ। ਪਰ ਜਿਹੜੀ ਤੁਸੀਂ ਅੱਜ ਗੱਲ ਛੇੜੀ ਨਾ, ਉਹ 'ਚ ਮੈਂ ਇੱਕ ਤਾਰੀਫ ਕਰਨ ਜਾਵਾਂਗਾ। ਸਾਈਂ ਰਾਮ ਐਸੀ ਉਹਨਾਂ ਨੂੰ ਹੋਰ, ਜਦੋਂ ਵੀ ਉਹ ਕੰਮ ਕਰਦੇ ਕਹਿੰਦੇ ਪ੍ਰਭੂ ਕਿਰਪਾ ਹੋਈ ਜੀ, ਮੇਰਾ ਨਾਂ ਨਾ ਲਓ। ਤੇ ਮੈਂ ਅੱਜ ਫੇਰ ਕਹਾਂਗਾ ਵੀ ਆਉਂਦੀ ਪ੍ਰਭੂ ਕਿਰਪਾ ਮੇਰੇ ਵੱਡੇ ਭਰਾ ਤੇ ਹੁੰਦੀ ਰਹੇ ਕਿ ਉਹ ਸਾਡੇ ਗੁਰਦਾਸਪੁਰ ਸ਼ਹਿਰ ਵਾਸਤੇ ਐਡੀਆਂ ਐਡੀਆਂ ਵਧੀਆ ਚੀਜ਼ਾਂ ਲੈ ਕੇ ਆਉਣ ਕਿ ਸਾਡਾ ਸ਼ਹਿਰ ਉਹਦੇ ਉਹਨਾਂ ਦੀਆਂ ਪੂਰੀਆਂ ਜਿਹੜੀ ਸੁਵਿਧਾਵਾਂ ਲੈ ਸਕੇ ਤੇ ਮੇਰੇ ਭਰਾ ਦੀ ਲੰਬੀ ਲੰਬੀ ਉਮਰ ਹੋਏ ਕਿ ਉਹ ਸਾਡੇ ਸ਼ਹਿਰ ਦੀ ਸੇਵਾ ਹੋਰ ਤਨੋਂ ਮਨੋਂ ਧਨੋਂ ਕਰ ਸਕਣ। ਤੇ ਮੈਂ ਚਾਹਾਂਗਾ ਕਿ ਜਿਸ ਤਰ੍ਹਾਂ ਉਹ ਸਾਈਂ ਦੇ ਮੱਥਾ ਟੇਕ ਕੇ ਗਏ ਅੱਜ, ਤੇ ਸਾਈਂ ਦੀ ਕਿਰਪਾ ਉਹਨਾਂ ਤੇ ਹੋਰ ਪਏ। ਦੇਖੋ, ਅਹ ਜਿਹੜੇ ਆਪਣੇ ਹੁੰਦੇ ਆ ਨਾ, ਉਹਨਾਂ ਵਾਸਤੇ ਮੰਗਿਆ ਹੀ ਜਾਂਦਾ। ਸਾਈਂ ਰਾਮ ਜੀ, ਸਾਈਂ ਰਾਮ ਜੀ, ਇਹ ਉਹ ਚਿਹਰੇ ਹੈ ਜਿਨ੍ਹਾਂ ਬਗੈਰ ਮੈਂ ਕਦੀ ਸਾਈਂ ਫੰਕਸ਼ਨ ਬਾਰੇ ਸੋਚ ਨਹੀਂ ਸਕਦਾ। ਇਹ ਮੇਰੇ ਚੰਦਨ ਛੋਟਾ ਬੇਟਾ ਆਪਣਾ, ਇਹ ਪ੍ਰਸ਼ਾਂਤ, ਇਹ ਪਵਨ ਜੀ, ਅੱਜ ਇੱਕ ਸਾਡਾ ਸਾਈਂ ਭਗਤ ਅ, ਵਰਿੰਦਾਵਨ ਹੈ, ਅ, ਪ੍ਰਿੰਸ ਆ, ਮੇਰੇ ਅੰਕਲ ਹੈ, ਐਸਡੀਓ ਸਾਹਿਬ ਨੇ। ਤੇ ਇੱਕ ਮੈਂ ਗੱਲ ਕਰਾਂਗਾ ਕਿ ਇਹ ਜਿਹੜਾ ਫੰਕਸ਼ਨ ਹਰ ਵਾਰੀ ਭਾਵੇਂ ਅਸੀਂ ਸਾਲ 'ਚ ਦੋ ਵੀ ਕਰ ਦਿੰਨੇ ਆ, ਤਿੰਨ ਵੀ ਹੋ ਜਾਂਦੇ ਆ, ਪਰ ਇਹ ਹੋ ਤਾਦੀ ਪਾਉਂਦੇ ਆ ਕਿ ਆਹ ਜਿਹੜੀ ਮੇਰੀ ਟੀਮ ਆ ਨਾ ਜੀ, ਆਪਣੇ ਸਤਨਾਮ ਜੀ, ਇੱਕ ਸਾਡਾ ਸ਼ਾਹ ਉਧਰ ਬੈਠੇ ਦਾ ਵਾ, ਕੀ ਨਾਮ ਹੈ, ਅਮ ਕੀ ਕਿ ਸਾਈਂ ਲਵਰ ਮੈਂ ਨਾਂ ਪਾਇਆ ਪਿਆ ਉਹਦਾ, ਠੀਕ ਹੈ, ਪ੍ਰਦੀਪ ਜੀ, ਉਹ ਪਤਾ ਨਹੀਂ ਕਿਉਂ ਨਹੀਂ ਮੇਰੇ ਲਾਗੇ ਆਏ ਕਰਦੇ। ਇਹ ਜੇਕਰ ਹੈ ਜੇਕਰ ਜੇਕਰ ਇਹ ਟੀਮ ਮੇਰੇ ਨਾਲ ਹੋਏ ਨਾ ਜੀ, ਪ੍ਰਦੀਪ ਜੀ ਪਲੀਜ਼ ਆਓ।
ਮੈਂ ਤੇਰੇ ਵਿੱਚ ਹੀ ਹੈਗਾ ਵਾਂ।
ਇਹ ਜੇਕਰ ਟੀਮ ਮੇਰੇ ਨਾਲ ਹੈਗੀ ਹੈ ਨਾ ਜੀ, ਤੇ ਫਿਰ ਸਾਈਂ ਦਾ ਜਿੰਨਾ ਮਰਜ਼ੀ ਵੱਡਾ ਪ੍ਰੋਗਰਾਮ ਹੋਏ, ਅਸੀਂ ਉਹ ਲਿਖਣੋਂ ਪਿੱਛੇ ਨਹੀਂ ਹਟਦੇ। ਇਹੋ ਹੀ ਮੇਰੀਆਂ ਬਾਹਾਂ, ਇਹੋ ਹੀ ਮੇਰੇ ਕਰਤੇ ਧਰਤੇ ਆ।
ਆ ਜੀ ਆ ਸਾਡੀਆਂ ਬਾਹਾਂ ਨੇ, ਛੇ ਹੀਰੇ ਨੇ ਮੇਰੇ ਕੋਲ, ਛੇ ਹੀਰੇ, ਜਿਨ੍ਹਾਂ ਚੋਂ ਇਸ ਵੇਲੇ ਤਿੰਨ ਹੀਰੇ ਤਾਂ ਤੁਹਾਡੇ ਸਾਹਮਣੇ ਜੇ।
ਇਹ ਹਾਂਜੀ, ਇਹ ਸਾਡੀ ਟੀਮ ਜਿਹੜੀ ਹੈ ਨਾ ਜੀ, ਇਹ ਜਿਹੜੇ ਸਾਈਂ ਨੂੰ ਮੈਂ ਕਹਿੰਦਾ ਜੀ, ਇਹਨਾਂ ਦੇ ਆਸਰੇ ਮੈਂ ਕਹਿੰਦਾ ਕੋਈ ਵੀ ਵੱਡੇ ਤੋਂ ਵੱਡਾ ਸਾਈਂ ਦਾ ਪ੍ਰੋਗਰਾਮ ਹੋਏ, ਮੈਂ ਲਿਖ ਸਕਦਾ ਜੀ। ਜੈ ਸਾਈਂ ਰਾਮ ਜੀ।
ਸਰ, ਅੱਜ ਤੁਹਾਡਾ ਅਹ, ਇੱਕ ਸਰਪ੍ਰਾਈਜ਼ਲੀ ਜਿਹੜਾ ਵਾ ਤੁਹਾਡਾ ਬਰਥਡੇ ਇੱਕ ਚੱਲਦੇ ਧਾਰਮਿਕ ਸਮਾਗਮ ਵਿੱਚ ਮਨਾਇਆ ਗਿਆ, ਕੀ ਕਹਿਣਾ ਚਾਹੋਗੇ?
ਬਸ ਇਹ ਗਗਨ ਭਾਈ ਕਰਕੇ ਹੀ ਹੈ ਜੀ। ਇਹ ਗੱਲਬਾਤ ਹੋਈ ਸੀ ਕਿ ਅੱਜ ਜਨਮ ਦਿਨ ਆ ਤੇ ਕਹਿੰਦੇ ਚਲੋ ਸਰਪ੍ਰਾਈਜ਼ ਦੇਵਾਂਗੇ ਤੁਹਾਨੂੰ। ਅਸੀਂ ਤੇ ਇਹਨਾਂ ਨੂੰ ਮਿਲਣ ਆਏ ਸੀ, ਇੱਥੇ ਦੇਖਿਆ ਕਿ ਇਹਨਾਂ ਨੇ ਫੰਕਸ਼ਨ ਤਿਆਰ ਕੀਤਾ ਦਾ ਪੂਰਾ, ਤੇ ਮੈਂ ਧੰਨਵਾਦ ਕਰਦਾ ਜੀ ਇਹਨਾਂ ਦਾ, ਬਾਕੀ ਇਹਨਾਂ ਦੇ ਹੋਰ ਟੀਮ ਦਾ ਸਾਰੀ ਦਾ, ਨਾਲ ਭਾਜੀ ਖੜੇ ਆ। ਹਾਂਜੀ, thank you ਜੀ।
ਦੀ ਸ਼ੁਰੂਆਤ ਹੋ ਚੁੱਕੀ ਆ ਔਰ ਅ, ਸਾਈਂ ਸਭਾ ਵੱਲੋਂ ਸਾਈਂ ਭਗਤ ਗਗਨ ਮਹਾਜਨ ਜੀ ਵੱਲੋਂ ਜਿਹੜਾ ਵਾ ਅ, ਬਹੁਤ ਹੀ ਸ਼ਾਨਦਾਰ ਇੱਕ ਧਾਰਮਿਕ ਸਮਾਗਮ ਜਿਹੜਾ ਵਾ ਉਹ ਕਰਵਾਇਆ ਗਿਆ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਤੇ ਪਹਿਲਾਂ ਤੇ ਓਮ ਸਾਈ ਰਾਮ ਸਾਰਿਆਂ ਨੂੰ ਜੈ ਸ਼੍ਰੀ ਰਾਮ।
ਅੱਜ ਬਹੁਤ ਹੀ ਆਨੰਦ ਆਇਆ ਬਾਬਾ ਦੇ ਭਜਨਾਂ ਨੂੰ ਸੁਣ ਕੇ, ਸੁਣਾ ਕੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗਗਨ ਭਈਆ ਨੇ ਜਿਹੜਾ ਫੰਕਸ਼ਨ ਕਰਵਾਇਆ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਆਨੰਦ ਆਇਆ। ਪਿਛਲੇ ਸਾਲ ਨਾਲੋਂ ਜ਼ਿਆਦਾ ਆਨੰਦ ਆਇਆ, ਕਿਉਂਕਿ ਵੱਧ ਤੋਂ ਵੱਧ ਸੰਗਤ ਬਾਬਾ ਦੇ ਦਰਸ਼ਨਾਂ ਲਈ ਆਈ। ਆਪਾਂ ਕਹਿੰਦੇ ਆ ਬਾਬਾ ਬਾਬਾ ਭਈਆ ਤੇ ਇੰਨੀ ਕਿਰਪਾ ਕਰਨ, ਇਤਨਾ ਵੱਧ ਤੋਂ ਵੱਧ ਬਾਬਾ ਇਹਨਾਂ ਨੂੰ ਦੇਣ ਕਿ ਆਪਾਂ ਹਰ ਸਾਲ ਇਹ ਤੋਂ ਵੱਡੇ ਤੋਂ ਵੱਡਾ ਪ੍ਰੋਗਰਾਮ ਕਰ ਚੁੱਕੀਏ। ਤੇ ਮੇਰੇ ਲਈ ਆਈ ਹੈ ਤੇ ਭਈਆ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਓਮ ਸਾਈ ਰਾਮ, ਜੈ ਸਾਈ ਰਾਮ।